ਤੇ ਹਾਲਾਤ ਬਹੁਤ ਨਾਜ਼ੁਕ ਬਣ ਚੁੱਕੇ ਨੇ। ਮੈਂ ਪਿਛਲੇ 6 ਮਹੀਨੇ ਤੋਂ ਬੈੱਡ ਰੈਸਟ ਦੇ ਉੱਪਰ ਹਾਂ। ਮੇਰੀਆਂ ਦੋਨੋਂ ਕਿਡਨੀਆਂ ਜਿਹੜੀਆਂ ਡੈਮੇਜ ਹੋ ਚੁੱਕੀਆਂ ਨੇ।
ਸਰ, ਬਹੁਤ ਜ਼ਿਆਦਾ ਦੁੱਖ ਹੁੰਦਾ ਕਿ ਛੋਟੇ ਛੋਟੇ ਬੱਚੇ ਆ ਤੇ ਗੁਜ਼ਾਰਾ ਬਹੁਤ ਮੁਸ਼ਕਲ ਚੱਲ ਰਿਹਾ।
ਪਰ ਮੇਰੀ ਜਿਹੜੀ ਬਿਮਾਰੀ ਹੈ ਗੰਭੀਰ ਹੈ, ਇਹਦੇ ਇਲਾਜ ਵਾਸਤੇ ਮੈਨੂੰ ਹੋਰ ਵੀ ਅਜੇ ਮਦਦ ਦੀ ਲੋੜ ਹੈ। ਪਰਿਵਾਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਚੱਲ ਰਿਹਾ ਹੈ। ਮੈਂ ਪਿਛਲੇ 20 ਦਿਨਾਂ ਤੋਂ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਰਹਿ ਰਿਹਾ ਹਾਂ।
Tarantaran ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਹ ਬੈੱਡ ਤੇ ਲੇਟਿਆ ਹੋਇਆ ਸ਼ਖਸ ਜਿਹੜਾ ਹੈ, ਇਹ ਕਬੱਡੀ ਕਮੈਂਟਰ ਹੈ। ਜੀ ਹਾਂ ਦੋਸਤੋ, ਪਿਛਲੇ ਲੰਮੇ ਸਮੇਂ ਤੋਂ ਬਿਮਾਰ ਚੱਲ ਰਿਹਾ ਹੈ ਤੇ ਬਹੁਤ ਸਾਰੀਆਂ ਜੇ ਗੱਲ ਕੀਤੀ ਜਾਵੇ ਕਬੱਡੀ ਖਿਡਾਰੀਆਂ ਨੇ ਵੀ ਮਦਦ ਕੀਤੀ ਹੈ, ਪਰ ਉਸਦੇ ਬਾਵਜੂਦ ਜਿਹੜਾ ਹੈ ਬਿਮਾਰੀ ਜਿਹੜੀ ਹੈ ਉਹ ਹੋਰ ਲੰਮੀ ਚੱਲਦੀ ਜਾ ਰਹੀ ਹੈ, ਜਿਸ ਦੇ ਕਾਰਨ ਉਸਦੇ ਘਰ ਦੇ ਹਾਲਾਤ ਵੀ ਇੰਨੇ ਚੰਗੇ ਨਹੀਂ ਹੈ ਕਿ ਜਿਹੜੇ ਉਹ ਆਪਣਾ ਇਲਾਜ ਕਰਾ ਸਕੇ। ਇਹ ਵੀਰ ਨੇ ਲੰਮਾ ਸਮਾਂ ਕਬੱਡੀ ਦੇ ਵਿੱਚ, ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋਗੇ, ਕਬੱਡੀ ਦੇ ਮੈਚਾਂ ਦੇ ਵਿੱਚ ਜਿਹੜਾ ਹੈ ਉਹ ਸੰਬੋਧਨ ਕਰ ਰਹੇ ਨੇ, ਕਬੱਡੀ ਦੇ ਮੈਚਾਂ 'ਚ commentary ਕਰ ਰਹੇ, ਪਰ ਅੱਜ ਜੋ ਹਾਲਾਤ ਨੇ ਉਹ ਵੀ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਬੇਸ਼ੱਕ ਸੇਵਾ ਸੰਸਥਾਵਾਂ ਵੱਲੋਂ ਬਾਂਹ ਫੜੀ ਜਾ ਰਹੀ ਹੈ, ਪਰ ਘਰ ਦੇ ਹਾਲਾਤ ਇੰਨੇ ਨਾਜ਼ੁਕ ਨੇ ਕਿ ਪੈਸੇ ਜਿਹੜੇ ਆ ਉਹ ਡਾਕਟਰਾਂ ਦੇ ਅਤੇ ਹਸਪਤਾਲਾਂ ਦੇ ਵਿੱਚ ਜ਼ਿਆਦਾ ਲੱਗਣੇ, ਕਿਉਂਕਿ ਬਿਮਾਰੀ ਜਿਹੜੀ ਗੰਭੀਰ ਹੈ, ਡੇਲੀ ਡਾਇਲਸਿਸ ਹੁੰਦੇ ਨੇ। ਜੀ ਹਾਂ, ਆਹ ਹਾਲਾਤ ਨੇ ਉਸ ਵੀਰ ਦੇ। ਤਾਂ ਕੋਲ ਪਹੁੰਚੇ ਆ, ਗੱਲਬਾਤ ਕਰਕੇ ਜਾਣਦੇ ਆ ਕਿ ਕੀ ਹੈ ਹੁਣ ਮੁਸ਼ਕਲ ਅਤੇ ਕੀ ਮਦਦ ਦੀ ਗੁਹਾਰ ਲਗਾਉਣੀ ਚਾਹੁੰਦੇ। ਜਿੰਨੇ ਵੀ ਦਾਨੀ ਸੱਜਣ ਇਸ ਵੀਡੀਓ ਨੂੰ ਵੇਖ ਰਹੇ ਦੋਸਤੋ, ਜੇਕਰ ਤੁਸੀਂ ਮਦਦ ਨਹੀਂ ਕਰ ਸਕਦੇ, ਸ਼ੇਅਰ ਜ਼ਰੂਰ ਕਰਿਓ। ਵੀਰ ਸਾਡੇ ਨਾਲ। ਭਾਈ ਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਿੰਦਰ ਸਿੰਘ, ਕਬੱਡੀ Commentator, ਪਿੰਡ ਸੁੱਗਾ ਤੋਂ ਮੈਂ ਬਿਲੋਂਗ ਕਰਦਾ ਵੀਰ ਜੀ।
ਇਹ ਕਿੰਨੇ ਪਰਿਵਾਰ ਦੇ ਵਿੱਚ ਤੁਸੀਂ ਮੈਂਬਰ ਹੋ ਤੇ ਅੱਜ ਕੀ ਹਾਲਾਤ ਹੈ ਤੁਹਾਡੇ?
ਪਰਿਵਾਰ ਦੇ ਵਿੱਚ ਮੇਰੀਆਂ ਦੋ ਬੇਟੀਆਂ ਔਰ ਇੱਕ ਬੇਟਾ ਤੇ ਮੇਰੀ ਪਤਨੀ ਆ।
ਜੀ।
ਤੇ ਹਾਲਾਤ ਬਹੁਤ ਨਾਜ਼ੁਕ ਬਣ ਚੁੱਕੇ ਨੇ। ਮੈਂ ਪਿਛਲੇ 6 ਮਹੀਨੇ ਤੋਂ ਬੈੱਡ ਰੈਸਟ ਦੇ ਉੱਪਰ ਹਾਂ। ਮੇਰੀਆਂ ਦੋਨੋਂ ਕਿਡਨੀਆਂ ਜਿਹੜੀਆਂ ਡੈਮੇਜ ਹੋ ਚੁੱਕੀਆਂ ਨੇ।
ਅੱਛਾ ਜੀ।
ਡਾਕਟਰ ਨੇ ਮੈਨੂੰ ਸਲਾਹ ਦਿੱਤੀ ਹੈ ਕਿ ਜਿਹੜੀ ਕਿਡਨੀ ਉਹ ਟਰਾਂਸਪਲਾਂਟ ਕਰਨੀ ਪੈਣੀ ਹੈ।
ਅੱਛਾ।
ਲਗਭਗ 10 ਤੋਂ 12 ਲੱਖ ਰੁਪਏ ਦੇ ਖਰਚਾ ਡਾਕਟਰ ਸਾਹਿਬ ਨੇ ਦੱਸਿਆ ਹੈ ਤੇ ਜਿਹੜਾ ਇਲਾਜ ਹੈ ਪੀਜੀਆਈ ਤੋਂ ਸੰਭਵ ਦੱਸਿਆ ਉਹਨਾਂ ਨੇ।
ਜੀ।
ਜੀ।
ਕਿੰਨਾ ਸਮਾਂ ਤੁਸੀਂ ਕਬੱਡੀ ਨੂੰ ਦੇਣ ਹੈ ਤੁਹਾਡੀ commentary, ਕਿੰਨਾ ਸਮਾਂ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜਾ ਕੇ ਤੁਸੀਂ ਕਬੱਡੀ ਲਈ commentary ਕਰਦੇ ਹੋ?
ਮਾਝਾ, ਮਾਲਵਾ ਤੇ ਦੁਆਬਾ ਆਲਰੇਡੀ ਸਾਰੇ ਪੰਜਾਬ ਦੇ ਵਿੱਚ ਪਿਛਲੇ 8 ਸਾਲ ਤੋਂ ਮੈਂ ਲਗਾਤਾਰ ਕਬੱਡੀ ਦੀ commentary ਕੀਤੀ ਹੈ ਔਰ ਮਾਝੇ ਦੀਆਂ ਜਿੰਨੀਆਂ ਵੀ ਕਬੱਡੀ ਦੀਆਂ ਟੀਮਾਂ ਨੇ, ਸਾਰਿਆਂ ਦੇ ਨਾਲ ਮੇਰੇ ਚੰਗੇ ਬਹਿਣ ਉੱਠਣ ਦੇ ਮਤਲਬ ਸੰਕੇਤ ਨੇ।
ਜੀ।
ਜੀ।
ਕਬੱਡੀ ਕਰੋੜਾਂ ਦੀ ਹੈ ਅਤੇ ਕਬੱਡੀ ਦੇ ਵਿੱਚ ਵੱਡੇ ਇਨਾਮ ਜਿਹੜੇ ਖਿਡਾਰੀਆਂ ਨੂੰ ਦਿੱਤੇ ਜਾਂਦੇ, ਉਹਨਾਂ ਦੇ ਵੱਲੋਂ, ਕਬੱਡੀ ਖਿਡਾਰੀਆਂ ਦੇ ਵੱਲੋਂ, ਕਬੱਡੀ ਜਿਹੜੇ ਯੂਨੀਅਨ ਦੇ ਵੱਲੋਂ ਕਿਹੋ ਜਿਹੀ ਸਪੋਰਟ ਜਿਹੜੀ ਕਮੈਂਟਰ ਦੀ ਹੋਈ ਹੈ ਜੀ ਤੁਹਾਡੀ?
ਹਾਂਜੀ, ਜਿਹੜਾ ਪਿਛਲੇ 6 ਮਹੀਨੇ ਤੋਂ ਲੈ ਕੇ ਹੁਣ ਤੱਕ ਦਾ ਇਲਾਜ ਮੇਰਾ ਹੈ, ਉਹ ਸਾਰਾ ਇਲਾਜ ਸਾਰਾ ਮੇਰੇ ਵੀਰ ਕਬੱਡੀ ਦੇ ਪਲੇਅਰ, ਕਮੈਂਟਰ, ਰੈਫਰੀ ਸਾਹਿਬਾਨ ਜਾਂ ਫਿਰ ਜਿਹੜੇ ਕਬੱਡੀ ਨੂੰ ਪ੍ਰਮੋਟ ਕਰਨ ਵਾਲੇ ਪ੍ਰਮੋਟਰ ਸਾਡੇ ਵੀਰ ਨੇ, ਉਹਨਾਂ ਨੇ 2.5 ਤੋਂ 3 ਲੱਖ ਰੁਪਏ ਤੱਕ ਦਾ ਖਰਚਾ ਹੁਣ ਤੱਕ ਲਾਇਆ ਹੈ। ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਹੜਾ ਉਹਨਾਂ ਨੇ ਮੈਨੂੰ ਉਸ ਔਖੇ ਸਮੇਂ ਦੇ ਵਿੱਚ ਮੇਰਾ ਸਾਥ ਦਿੱਤਾ ਹੈ। ਪਰ ਮੇਰੀ ਜਿਹੜੀ ਬਿਮਾਰੀ ਹੈ ਗੰਭੀਰ ਹੈ, ਇਹਦੇ ਇਲਾਜ ਵਾਸਤੇ ਮੈਨੂੰ ਹੋਰ ਵੀ ਅਜੇ ਮਦਦ ਦੀ ਲੋੜ ਹੈ। ਸੋ ਮੈਂ ਬੇਨਤੀ ਕਰਦਾ ਜਿਹੜੇ ਸਾਡੇ NRI ਵੀਰ ਜਾਂ ਕਬੱਡੀ ਦੇ ਪ੍ਰਮੋਟਰ ਜਾਂ ਸਾਡੇ ਸਮਾਜ ਸੇਵੀ ਭਰਾ ਨੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਮੈਂ ਆਪਣੇ ਪਰਿਵਾਰ ਵਿੱਚ ਫਿਰ ਤੋਂ ਦੁਬਾਰਾ ਆਪਣੇ ਘਰ ਦਾ ਕਿੱਤਾ ਸ਼ੁਰੂ ਕਰ ਸਕਾਂ ਤੇ ਆਪਣਾ ਪਰਿਵਾਰ ਪਾਲ ਸਕਾਂ।
ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ, ਪਰਿਵਾਰ ਵੀ ਤੁਸੀਂ ਜਿਹੜਾ ਹੈ ਉਹ ਤਸਵੀਰਾਂ ਦੇ ਵਿੱਚ ਵਿਖਾ ਦਿਓ। ਆਹ ਹਾਲਾਤ ਨੇ, ਕਿਉਂਕਿ ਵੀਰ ਮੈਨੂੰ ਲੱਗਦਾ ਕਿ ਇਕੱਲਾ ਹੀ ਕਮਾਉਣ ਵਾਲਾ ਹੈ, ਤਾਂ ਜਿਸ ਦੇ ਕਾਰਨ ਜਿਹੜਾ ਹੈ ਅੱਜ ਉਹਦੇ ਆਹ ਹਾਲਾਤ ਨੇ ਕਿ ਪਰਿਵਾਰ ਵੀ ਹਸਪੀਟਲਾਂ ਦੇ ਵਿੱਚ ਨਾਲ ਹੀ ਜਿਹੜਾ ਹੈ ਉਹ ਉਹਨਾਂ ਦੇ ਨਾਲ ਹੀ ਹੁੰਦਾ ਹੈ। ਦੋਸਤੋ, ਪਰਿਵਾਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ ਫਿਰ? ਤੁਸੀਂ ਤਾਂ ਮੰਜੇ ਤੇ ਆਏ।
ਹਾਂਜੀ, ਪਰਿਵਾਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਚੱਲ ਰਿਹਾ ਹੈ। ਮੈਂ ਪਿਛਲੇ 20 ਦਿਨਾਂ ਤੋਂ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਰਹਿ ਰਿਹਾ ਹਾਂ ਕਿਉਂਕਿ ਮੇਰੀ ਆਰਥਿਕ ਮੰਦੀ ਕਾਰਨ ਮੈਂ ਆਪਣਾ ਪਰਿਵਾਰ ਨਹੀਂ ਚਲਾ ਸਕਦਾ ਤੇ ਪਿਛਲੇ 20 ਦਿਨਾਂ ਤੋਂ ਮੈਂ ਆਪਣੇ ਰਿਸ਼ਤੇਦਾਰਾਂ ਦੇ ਕੋਲ ਰਹਿ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਿਹਾ ਹਾਂ।
ਕਿਹੜੇ NRI ਭਰਾ ਨੇ, ਕਿਹੜੇ ਪਿੰਡਾਂ ਤੋਂ, ਜਮਸਤਪੁਰ ਦੀ ਤੁਸੀਂ ਗੱਲ ਦੱਸ ਰਹੇ, ਜਿਹੜੇ ਉਹ ਮਦਦ ਕਰ ਰਹੇ ਨੇ?
ਹਾਂਜੀ, ਜਿਹੜੀ ਹੁਣ ਮੈਨੂੰ ਮੁੱਢਲੀ ਸਹਾਇਤਾ ਜਿਹੜੀ ਜਾਂਚ ਮਿਲ ਰਹੀ ਇਸ ਸਮੇਂ ਫਿਲਹਾਲ, ਜਿੱਥੇ ਹੁਣ ਮੈਂ ਹਸਪੀਟਲ ਦਾਖਲ ਹਾਂ, ਇਹ ਜਿਹੜੀ ਸਹਾਇਤਾ ਮੇਰੇ NRI ਵੀਰ ਜਮਸਤਪੁਰ ਤੋਂ ਸਾਡੇ ਭਰਾ ਨੇ ਤੇ ਨਾਲ ਸਮਾਜ ਸੇਵੀ ਭਰਾ ਡਾਕਟਰ ਰਣਜੀਤ ਹੁਣੀ, ਸਾਰੇ ਭਰਾ ਰਲ ਮਿਲ ਕੇ ਕਰ ਰਹੇ ਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਪਰਮਾਤਮਾ ਉਹਨਾਂ ਦੀ ਚੜ੍ਹਦੀ ਕਲਾ ਰੱਖੇ ਔਰ ਮੈਨੂੰ ਹੋਰ ਵੀ ਉਹਨਾਂ ਦੀ ਮਦਦ ਦੀ ਲੋੜ ਹੈ।
ਜੀ, ਇੱਕ ਦਾਨੀ ਸੱਜਣ ਵੀ ਸਾਡੇ ਨਾਲ ਮੌਜੂਦ ਨੇ ਜਿਹੜੇ ਕਿ ਸਮੇਂ ਤੇ ਜਿਹੜਾ ਉਹਨਾਂ ਦਾ ਇਲਾਜ ਕਰਵਾ ਰਹੇ ਨੇ। ਅਸੀਂ ਉਹਨਾਂ ਨੂੰ ਵੀ ਕਹਾਂਗੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਪਿਛਲੇ ਦਿਨਾਂ ਤੋਂ ਜਿਹੜਾ ਇੱਥੇ ਇਲਾਜ ਚੱਲ ਰਿਹਾ। ਹਾਂਜੀ ਵੀਰ ਜੀ, ਕੀ ਨਾਮ ਆਪਣਾ, ਕਿਹੜਾ ਪਿੰਡ?
ਮੇਰਾ ਨਾਮ ਜੀ ਡਾਕਟਰ ਰਣਜੀਤ ਸਿੰਘ।
ਜੀ।
ਇਹ ਪਿੰਡ ਮੇਰਾ ਜਮਸਤਪੁਰ ਹੈ।
ਜੀ।
ਇਹ ਮੇਰੇ ਨਾਨਕੇ ਪਿੰਡ ਆਏ ਨੇ, ਇਹਨਾਂ ਦਾ ਨਾਨਕਾ ਪਰਿਵਾਰ ਆ ਜਮਸਤਪੁਰ ਦੇ ਵਿੱਚ।
ਜੀ। ਜੀ।
ਤੇ ਮੇਰਾ ਦਾਨੀ ਸੱਜਣਾ ਦਾ ਤੇ ਮੈਂ ਬਹੁਤਾ ਕਹਿ ਨਹੀਂ ਸਕਦਾ, ਕਿਉਂਕਿ ਮੈਂ ਸਹਿਯੋਗੀ ਹੈਗਾ ਆ ਜ਼ਰੂਰ ਇਹਨਾਂ ਦਾ, ਤੇ ਜਿੰਨੀ ਕੁ ਚਲੋ ਮੇਰੇ ਕੋਲ ਸਮਰੱਥਾ ਸੀ, ਮੈਂ ਮੁੱਢਲੀ ਸਹਾਇਤਾ ਇਹਨਾਂ ਨੂੰ ਲੋੜ ਪੈਣ ਤੇ ਰਾਤ ਬਰਾਤੇ ਦੇਣਾ ਹੈ, ਕਿਉਂਕਿ ਇਲਾਜ ਲਈ ਇਹਨਾਂ ਕੋਲ ਪੈਸਾ ਨਹੀਂ ਹੈਗਾ।
ਜੀ। ਜੀ।
ਤੇ ਮੇਰੇ ਪਿੰਡ ਤੋਂ ਮੇਰੇ ਕਾਫੀ ਭਤੀਜੇ ਨੇ, ਮੇਰੇ ਭਰਾ ਨੇ, ਸਮਝ ਲਓ ਜਿਹੜੇ ਸ਼ਰੀਕੇ ਚੋਂ ਜਾਂ ਮੇਰੇ ਇੱਕ ਪਿੰਡ ਦੇ ਬਹੁਤ ਨੇਕ ਦਿਲ ਇਨਸਾਨ ਨੇ, NRI ਵੀਰ ਨੇ, ਐਡਮਿੰਟਨ ਚ ਨੇ, ਕੈਨੇਡਾ ਦੇ ਵਿੱਚ ਨੇ, ਕੁਛ ਕੁਛ ਆਸਟ੍ਰੇਲੀਆ ਦੇ ਵਿੱਚ ਨੇ, ਉਹਨਾਂ ਨੇ ਬਾਂਹ ਫੜੀ ਆ।
ਜੀ।
ਤੇ ਕੁਛ ਮੇਰੇ ਪਿੰਡ ਦੇ ਦਾਨੀ ਸੱਜਣ ਹੈਗੇ ਨੇ ਜਿਹੜੇ ਕਾਫੀ ਚਲੋ ਗੁਰੂ ਮਹਾਰਾਜ ਦਾ ਭੈ ਰੱਖਦੇ ਨੇ, ਉਹ ਇਹਨਾਂ ਦੀ ਮਦਦ ਕਰ ਰਹੇ ਨੇ।
ਜੀ।
ਤੇ ਜਮਸਤਪੁਰ ਦੇ ਵਿੱਚ ਇੱਕ ਇਹ ਰਾਮਗੜੀਆ ਪਰਿਵਾਰ ਦੇ ਨਾਲ ਰਿਲੇਟਡ ਨੇ, ਲਿੰਕ ਆ। ਤੇ ਰਾਮਗੜੀਆ ਪਰਿਵਾਰ ਆ ਜਿਹੜਾ, ਸਾਡੀ ਬਰਾਦਰੀ ਆ ਇਹਨਾਂ ਦੀ, ਰਾਮਗੜੀਆ ਪਰਿਵਾਰ ਸਾਰਾ ਸਾਡਾ। ਮੈਂ ਰਾਮਗੜੀਆ ਪਰਿਵਾਰ ਨਾਲ ਬਿਲੋਂਗ ਕਰਦਾ ਹਾਂ ਤੇ ਰਾਮਗੜੀਆ ਪਰਿਵਾਰ ਦੇ ਜਿਹੜੇ ਮੈਂਬਰ ਨੇ ਸਾਰੇ ਮੇਰੇ ਭਰਾ ਨੇ, ਚਾਚੇ ਤਾਇਆਂ ਦੇ ਪੁੱਤ ਭਰਾ। ਉਹਨਾਂ ਨੇ ਇਹ ਸੋਚਿਆ ਕਿ ਇਹਨੇ ਸ਼ਰਨ ਲਈ ਆ ਜਮਸਤਪੁਰ ਦੇ ਵਿੱਚ, ਤੇ NRI ਵੀਰਾਂ ਨੇ ਸਾਰਿਆਂ ਨੇ ਇਹ ਸੋਚਿਆ ਵੀ ਜਮਸਤਪੁਰ 'ਚ ਸ਼ਰਨ ਲਈ ਆ, ਤੇ ਇਹ ਇੱਕ ਇਹਨੂੰ ਆਪਾਂ ਸਹਿਯੋਗ ਦਿੱਤਾ ਜਾਵੇ। ਪਰ ਇਹਦਾ ਇਲਾਜ ਆ ਜਿਹੜਾ ਬਹੁਤ ਮਹਿੰਗਾ ਹੈ ਤੇ ਕਿਡਨੀਆਂ ਟ੍ਰਾਂਸਪਲਾਂਟ ਤੱਕ ਜਾ ਸਕਦੀ ਹੈਗਾ। ਪਰ ਜੇ ਇਲਾਜ ਹੋ ਜਾਵੇ, ਦਾਨੀ ਸੱਜਣ ਥੋੜਾ ਜਿਹਾ ਸਹਿਯੋਗ ਦੇਣ ਜਾਂ ਜਿਹੜੇ ਇਸ ਗੱਲ ਨੂੰ ਸਮਝਦੇ ਨੇ ਕਿ ਪੈਸਾ ਥੋੜਾ ਜਿਹਾ ਖੁੱਲਾ ਲੱਗ ਜਾਵੇ, ਸ਼ਾਇਦ ਇਹ ਟ੍ਰਾਂਸਪਲਾਂਟ ਤੋਂ ਬਚ
ਧੰਨਵਾਦ ਜੀ। ਸੋ ਭੈਣੇ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਕਰਮਜੀਤ ਹੈ।
ਭੈਣੇ, ਘਰ ਦਾ ਮੁਖੀਆ ਮੰਜੇ ਤੇ ਆ, ਕਿੰਨਾ ਕੁ ਮਨ ਨੂੰ ਤਾਂ ਦੁੱਖ ਹੁੰਦਾ ਹੀ ਹੋਵੇਗਾ, ਪਰਿਵਾਰ ਵੀ ਸਾਰਾ ਨਾਲ।
ਸਰ, ਬਹੁਤ ਜ਼ਿਆਦਾ ਦੁੱਖ ਹੁੰਦਾ ਕਿ ਛੋਟੇ ਛੋਟੇ ਬੱਚੇ ਆ ਤੇ ਗੁਜ਼ਾਰਾ ਬਹੁਤ ਮੁਸ਼ਕਲ ਚੱਲ ਰਿਹਾ।
ਹਾਂਜੀ। ਕੀ ਅਪੀਲ ਕਰਨੀ ਚਾਹੋਗੇ ਤੁਹਾਨੂੰ?
ਅਪੀਲ ਮੈਂ ਇਹੋ ਵੀਰਾਂ ਨੂੰ ਕਰਦੀ ਆ ਕਿ ਸਾਡੀ ਮਦਦ ਕੀਤੀ ਜਾਵੇ ਤੇ ਇਹਨਾਂ ਦਾ ਇਲਾਜ ਹੋ ਸਕੇ। ਹਾਂਜੀ।
ਤਾਂ ਤੁਸੀਂ ਵੇਖਿਆ ਕਿ ਉਹਨਾਂ ਨੇ ਦੱਸਿਆ ਹੈ ਕਿ ਆਹ ਹਾਲਾਤ ਨੇ ਪਰਿਵਾਰ ਦੇ, ਇੱਕੋ ਹੀ ਜੀ ਹੈ ਜਿਹੜਾ ਕਮਾਉਣ ਵਾਲਾ ਸੀ ਘਰ 'ਚ, ਉਹ ਤੁਸੀਂ ਵੇਖ ਸਕਦੇ ਮੰਜੇ ਤੇ ਹੈ। ਆਪਾਂ ਨੰਬਰ ਜਾਣਾਂਗੇ ਤੇ ਦੋਸਤੋ ਸੰਪਰਕ ਕਰਕੇ ਇਹਨਾਂ ਦੀ ਮਦਦ ਜ਼ਰੂਰ ਕਰਿਓ। ਵੀਰ ਜੀ, ਆਪਣਾ ਨੰਬਰ ਦੱਸ ਦਿਓ ਤਾਂ ਜੋ ਤੁਹਾਡੇ ਨਾਲ ਸੰਪਰਕ ਹੋ ਸਕੇ ਅਤੇ ਤੁਹਾਡੀ ਮਦਦ ਹੋ ਸਕੇ।
ਹਾਂਜੀ ਵੀਰ ਜੀ, ਮੇਰਾ ਜਿਹੜਾ ਕਾਲਿੰਗ ਨੰਬਰ ਹੈ ਉਹ 98146 44681।
ਇੱਕ ਵਾਰ ਫਿਰ ਬੋਲੋ।
98146 44681।
ਤਾਂ ਹਾਂਜੀ।
ਹਾਂਜੀ, ਮੇਰਾ WhatsApp number 9768750003।
ਤਾਂ ਦੋਸਤੋ, ਨੰਬਰ ਬੋਲਿਆ ਇਸ ਵੀਰ ਨੇ, ਬਿਮਾਰੀ ਦੇ ਨਾਲ ਜੂਝ ਰਿਹਾ ਹੈ, ਪੈਸੇ ਜ਼ਿਆਦਾ ਲੱਗਣੇ ਆ ਅਤੇ ਬਹੁਤ ਸਾਰੇ ਦਾਨੀ ਵੀਰ ਜਿਨ੍ਹਾਂ ਨੇ ਮਦਦ ਕੀਤੀ ਉਹਨਾਂ ਦਾ ਧੰਨਵਾਦ ਵੀ ਕੀਤਾ ਹੈ, ਪਰ ਕਿਡਨੀਆਂ ਟ੍ਰਾਂਸਫਰ ਕਰਾਉਣ ਤੇ ਜਿਹੜਾ ਹੈ, ਕਿਡਨੀਆਂ ਟ੍ਰਾਂਸਪਲਾਂਟ ਕਰਾਉਣ ਤੇ ਜਿਹੜੀ ਹੈ ਉਹ ਮੁਸ਼ਕਲ ਆ ਸਕਦੀ ਹੈ, ਐਸਾ ਡਾਕਟਰਾਂ ਦਾ ਮੰਨਣਾ ਹੈ ਅਤੇ ਇਸ ਦੇ ਲਈ ਉਸ ਪਰਿਵਾਰ ਨੇ ਅੱਜ ਜਿਹੜੀ ਹੈ ਉਹ ਮਦਦ ਦੀ ਗੁਹਾਰ ਲਗਾਈ। ਜੇਕਰ ਤੁਸੀਂ ਕਿਸੇ ਪ੍ਰਕਾਰ ਦੀ ਮਦਦ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਦਾਨੀ ਸੱਜਣਾ ਤੱਕ ਇਹ ਵੀਡੀਓ ਪਹੁੰਚੇ ਅਤੇ ਇਸ ਵੀਰ ਦੀ ਜੋ ਕਬੱਡੀ ਦੇ ਵਿੱਚ commentary ਕਰਦਾ ਰਿਹਾ, ਲੰਮਾ ਸਮਾਂ ਕਬੱਡੀ ਦੇ ਵਿੱਚ ਕਬੱਡੀ ਖਿਡਾਰੀਆਂ ਨੂੰ ਸੰਬੋਧਨ ਕਰਦਾ ਰਿਹਾ, ਤਾਂ ਉਸ ਦੀ ਕੋਈ ਜਿਹੜੀ ਆ ਮਦਦ ਹੋ ਸਕੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.